ਸਮੱਸਿਆ ਬਹੁਤ ਜ਼ਿਆਦੀ ਹੈ ਜੀ।
ਠੀਕ ਹੈ।
ਘਰੋਂ ਨਹਾ ਧੋ ਕੇ ਤੇਲ ਤੂਲ ਮਲ ਕੇ ਆਈਦਾ ਤਾਂ ਇੱਥੇ ਸੜਕ ਤੇ ਚੜ੍ਹਦਿਆਂ ਸਾਰੀ ਬੁਰਾ ਹਾਲ ਹੋ ਜਾਂਦਾ।
ਠੀਕ ਹੈ ਜੀ।
ਹਾਂ, ਫਿਰੋਜ਼ਪੁਰ ਜਾਂ ਨਹਾਉਣਾ ਕਹਿੰਦਾ ਨਹਾਉਣਾ ਪੈਂਦਾ, ਇੰਨੀ ਇੰਨੀ ਮਿੱਟੀ ਚੜ੍ਹ ਜਾਂਦੀ।
ਫਿਰੋਜ਼ਪੁਰ ਜਾਈਏ ਤੇ ਕਰੀ ਨਹਾਉਣਾ ਪੈਂਦਾ। ਠੀਕ ਹੈ ਜੀ।
ਹਾਂਜੀ।
ਤੇ ਹੁਣ ਜਿਹੜਾ ਪੱਚੀ ਦਸੰਬਰ ਤੱਕ ਸਾਡਾ ਸਮਾਂ ਮੰਗਿਆ ਗਿਆ ਜੀ।
ਹਾਂ, ਸਮਾਂ ਮੰਗਿਆ ਗਿਆ, ਦੇਖੋ ਹੁਣ ਕੀ ਕਰਦੇ ਆ।
ਠੀਕ ਹੈ ਜੀ।
ਅਗਰ ਨਾ ਕਰਨਗੇ ਤਾਂ ਫਿਰ ਦੁਬਾਰਾ ਫਿਰ ਹਾਂ ਹਾਂ ਜਾਮ ਕੀਤਾ ਗਿਆ, ਖੋਲ ਦਿੱਤਾ ਗਿਆ।
ਫਿਲਹਾਲ ਜਿਹੜਾ ਸੜਕ ਹੈ, ਜਿਹੜਾ ਰੋਡ ਹੈ, ਜਾਮ ਕੀਤਾ ਸੀ, ਖੋਲ ਦਿੱਤਾ ਗਿਆ ਜੀ। ਠੀਕ ਹੈ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਇੱਕ ਵੱਡਾ ਮੁੱਦਾ ਫਿਰੋਜ਼ਪੁਰ ਦੇ ਵਿੱਚ ਬਣਿਆ ਹੋਇਆ, ਜਿਹੜਾ ਰੋਪੜ ਨਹਿਰ ਤੋਂ ਲੈ ਕੇ ਮੱਲਾਂਵਾਲਾ ਜਿਹੜਾ ਫਿਰੋਜ਼ਪੁਰ ਰੋਡ ਹੈ, ਉਸ ਚੀਜ਼ ਨੂੰ ਲੈ ਕੇ ਜਿਹੜੇ ਵੱਡੀ ਅਪਡੇਟ ਹੈਗੀ, ਜਿਹੜਾ ਪਿਛਲੇ ਦੋ ਤਿੰਨ ਦਿਨ ਤੋਂ ਧਰਨਾ ਲਗਾਉਣ ਦੀ ਜਿਹੜੀ ਅਪਡੇਟ ਆ ਰਹੀ ਸੀ, ਲਗਾਤਾਰ ਜਿਹੜੀਆਂ ਵੀਡੀਓਜ਼ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਸੀ ਕਿ ਇਲਾਕਾ ਨਿਵਾਸੀਆਂ ਵੱਲੋਂ ਧਰਨਾ ਲਾਉਣ ਦੀ ਜਿਹੜਾ ਇੱਥੇ ਜਿਹੜਾ ਉਹ ਖਬਰ ਆ ਰਹੀ ਸੀ, ਉਸ ਚੀਜ਼ ਨੂੰ ਲੈ ਕੇ ਅੱਜ ਸਵੇਰ ਤੋਂ ਤਿੰਨ ਦਸੰਬਰ ਦੋ ਹਜ਼ਾਰ ਪੱਚੀ ਨੂੰ ਜਿਹੜਾ ਧਰਨਾ ਲਗਾਇਆ ਸੀ। ਫਿਲਹਾਲ ਜਿਹੜੇ ਕੀ ਹਾਲਾਤ ਹੈਗੇ, ਕੀ ਗੱਲਬਾਤ ਹੈਗੀ, ਉਹ ਸਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਲਗਾਤਾਰ ਚੱਲਦੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਜੀ।
ਚਲੋ ਆਜੋ ਆਓ ਜੀ।
ਸਰ, ਸਾਡਾ ਜੀ ਨਹੀਂ ਕੋਈ ਕਰਦਾ ਇੱਥੇ ਸੜਕਾਂ ਤੇ ਬਹਿ ਨਹੀਂ, ਅਸੀਂ ਵੀ ਕੋਈ ਨੰਗ ਮਲੰਗ ਨਹੀਂ ਹੈਗੇ, ਪਰ ਜਦੋਂ ਇੱਥੋਂ ਲੋਕੀ ਨਾ ਮਜਬੂਰੀ ਆ ਸਾਡੀ।
ਓਏ ਸਾਡਾ ਇਲਾਕਾ ਨਹੀਂ, ਕਿਸੇ ਦਾ ਵੀ ਜੀ ਨਹੀਂ ਕਰਦਾ, ਕਿਸੇ ਦਾ ਨਹੀਂ ਕਰਦਾ, ਕਿਸੇ ਦਾ ਨਹੀਂ ਕਰਦਾ। ਨਹੀਂ, ਤੁਹਾਡੀ ਜ- ਬਿਲਕੁਲ ਜਾਇਜ਼ ਆ।
ਹੁਣ ਸਰ, ਜਿਹੜਾ ਵਾਅਦਾ ਕਰ ਚੱਲੇ ਹੋ ਪੂਰਾ ਹੋਊਗਾ? ਅਸੀਂ ਤੁਹਾਡੇ ਤੇ ਯਕੀਨ ਕਰ ਸਕਦੇ ਹਾਂ।
ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ ਪੂਰਾ ਹੋਊਗਾ। ਆਪਾਂ ਮੂੰਹ ਮੱਥੇ ਲੱਗਦੇ ਰਹਿਣਾ ਇੱਕ ਦੂਜੇ ਦੇ, ਐ ਨਹੀਂ ਹੁੰਦਾ।
ਛੱਬੀ ਤਰੀਕ ਤੋਂ ਨਹੀਂ ਕੰਪਲੀਟ ਹੁੰਦਾ, ਫਿਰ ਅਸੀਂ ਅਸੀਂ ਜਥੇਬੰਦੀ ਨਾਲ ਕਰਕੇ ਵਿਚਾਰ, ਫਿਰ ਅਸੀਂ ਜਥੇਬੰਦੀ ਤੌਰ ਤੇ ਧਰਨਾ ਲਾਵਾਂਗੇ, ਫਿਰ ਅਸੀਂ ਤੁਹਾਡੀ ਕੋਈ ਨਹੀਂ ਮੰਨਣੀ।
ਛੱਬੀ ਤੱਕ, ਛੱਬੀ।
ਤੇ ਇਹਦਾ ਜਿਹੜਾ ਫਲਾਈਓਵਰ ਤੋਂ ਜਿਹੜੀਆਂ ਸਾਈਡਾਂ ਬਰਮਾ ਬੰਨੀਆਂ ਨੇ, ਉਹ ਤੁਹਾਡੇ ਪ੍ਰੋਜੈਕਟ 'ਚ ਸਾਨੂੰ ਦਿਓ ਤੇ ਨਾਲੇ ਸਾਨੂੰ ਅਸੀਂ ਸਾਰਾ ਪ੍ਰੋਜੈਕਟ ਵੇਖਣਾ ਚਾਹੁੰਦੇ ਕੀ ਹੈ।
ਹਾਂ, ਲੈ ਲਿਓ, ਉਹ ਮਿਲ ਜੂਗਾ।
ਉਹ ਅਸੀਂ ਸਵੇਰੇ ਆ ਕੇ ਤੁਹਾਡੇ ਕੋਲ ਪ੍ਰੋਜੈਕਟ ਲੈਣਾ।
ਬਿਲਕੁਲ ਬਿਲਕੁਲ।
ਠੀਕ ਹੈ ਸਰ। ਹੁਣ ਤਰੀਕ ਦਿੱਤੀ ਹੈ ਨਾ ਵੀ ਛੱਬੀ ਤਰੀਕ ਨੂੰ ਲੁੱਕ ਪੈ ਜਾਏਗੀ, ਛੱਬੀ ਛੱਬੀ ਦਸੰਬਰ ਜੀ।
ਛੱਬੀ ਕਿਹੜੀ ਜਨਵਰੀ? ਆਹ ਜਿਹੜੀ ਤਿੰਨ ਤਰੀਕ ਹੋ ਗਈ ਅੱਜ।
ਹਾਂਜੀ ਹਾਂਜੀ, ਐਸੇ ਮਹੀਨੇ ਦੇ ਤਿੰਨ ਰਹਿ ਲਏ ਨਾ ਬਾਈ ਜੀ, ਬਾਈ ਦਿਨ ਦੇ ਵਿੱਚ ਵੀ ਮੰਨ ਲਓ ਵਿੱਚ ਹੀ ਆਪਣਾ ਪੁਲ ਚੱਲੇਗਾ ਤਾਂ ਵਿੱਚੇ ਸਾਰਾ ਕੁਝ ਚੱਲੇਗਾ। ਜਿਹੜੇ ਆਪਣਾ ਟੋਟਾ ਰਹਿੰਦਾ ਦੋ ਕਿਲੋਮੀਟਰ ਤੇ ਅੱਠ ਸੌ ਮੀਟਰ, ਇਹ ਸਾਰਾ ਕੰਪਲੀਟ ਕਰ ਦਿੱਤਾ ਜਾਵੇਗਾ। ਸਤਿ ਸ਼੍ਰੀ ਅਕਾਲ ਜੀ ਸਾਰੇ ਆਪਣੇ Sadi Dharti Sade Lok ਜਿਹੜਾ ਚੈਨਲ ਵੇਖ ਰਹੇ ਆ, ਤਾਂ ਧੰਨਵਾਦ ਤੁਹਾਡੇ ਪੱਤਰਕਾਰ ਭਰਾਵਾਂ ਦਾ ਜਿਹੜੇ ਇੱਥੇ ਪਹੁੰਚੇ, ਜਿਨ੍ਹਾਂ ਸਾਡੀ ਆਵਾਜ਼ ਇਹ ਪੰਜਾਬ ਸਰਕਾਰ, ਸੈਂਟਰ ਸਰਕਾਰ ਦੇ ਮਹਿਕਮੇ ਤੱਕ ਪਹੁੰਚਾਈ ਹੈ। ਤੇ ਨਿਬੜਿਆ ਤਾਂ ਹਜੇ ਇਹ ਆ ਜੀ ਵੀ ਉਹ ਕਹਿੰਦੇ ਆ ਵੀ ਛੱਬੀ ਤਰੀਕ ਤੱਕ ਅਸੀਂ ਨਾ ਕੰਪਲੀਟ ਕਰ ਦਾਂਗੇ, ਪੀਸੀ ਪਾ ਦਾਂਗੇ ਛੱਬੀ ਨੂੰ।
ਪੱਚੀ ਪੱਚੀ ਛੱਬੀ ਹਾਂਜੀ, ਠੀਕ ਹੈ ਜੀ।
ਹਾਂਜੀ, ਉਹਨਾਂ ਪੱਚੀ ਕਿਹਾ ਸੀ, ਇੱਕ ਦਿਨ ਵੱਧ ਦਿੱਤਾ, ਕਿਉਂਕਿ ਦਿਲ ਫਿਰ ਵੀ ਇਹੀ ਵੱਡਾ ਕੀਤਾ ਵੀ ਇੱਕ ਦਿਨ ਵੱਧ ਕੀਤਾ। ਉਦੋਂ ਪਹਿਲਾਂ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਆਪਣੀ ਹੋਰ ਹੋਣਾ ਸੜਕ ਦਾ ਟੁੱਟ ਭੱਜ ਜਿਹੜੀ ਕੰਪਲੀਟ ਹੋਣੀ, ਮੈਕਸ ਪੈਣਾ, ਮੈਟ ਪੈਣਾ, ਕੁਝ ਵੀ ਮਿੱਟੀ ਪੈਣੀ ਹੋਰ ਵੀ ਉਹ ਪੈ ਜਾਏਗੀ।
ਹੂੰ ਹੂੰ ਠੀਕ ਹੈ,
ਉਦੋਂ ਬਾਅਦ ਉਹਨੂੰ ਕਰਕੇ ਪ੍ਰੋਪਰ ਆਪਣਾ ਰੋਡਵੇਲਰ ਚਲਾ ਕੇ ਪੱਕਿਆ ਕਰਕੇ ਤੇ ਸਾਰਾ ਪੁਲ ਵੀ ਉਹਦਾ ਟੈਸਟਿੰਗ ਕਰਕੇ ਪੰਜ ਤਰੀਕ ਨੂੰ ਉਹਦੇ ਟੈਸਟ ਵੀ ਕਰਾ ਦਾਂਗੇ।
ਠੀਕ ਹੈ,
ਉਸ ਤੋਂ ਬਾਅਦ ਇਹ ਚਾਲੂ ਕਰਕੇ ਦੇ ਦਾਂਗੇ ਛੱਬੀ ਤਰੀਕ ਤੋਂ ਬਾਅਦ, ਛੱਬੀ ਜਾਂ ਸਤਾਈ ਤਰੀਕ ਨੂੰ ਸਾਨੂੰ ਮਿਲ ਸਕਦਾ।
ਠੀਕ ਹੈ ਜੀ।
ਹਾਂਜੀ,
ਅੱਜ ਬੇਸ਼ੱਕ ਦੇ ਇੱਥੇ ਅਫਸਰ ਵੀ ਆਏ ਸੀ। ਪਿਛਲੇ ਲਗਾਤਾਰ ਲਗਾਤਾਰ ਜਿਹੜੀ ਸਮੱਸਿਆ ਚੱਲ ਰਹੀ ਸੀ, ਕਰੀਬ ਮਹੀਨੇ ਡੇਢ ਮਹੀਨੇ ਪਹਿਲਾਂ ਵੀਡੀਓ ਵਾਇਰਲ ਹੋ ਰਹੀਆਂ ਸੀ ਜਾਂ ਇਲਾਕੇ ਵੱਲੋਂ ਇਹ ਕਵਾਇਦ ਜਾਰੀ ਸੀ ਕਿ ਧਰਨਾ ਲਾਇਆ ਜਾਵੇ ਜਾਂ ਇਸ ਰੋਡ ਨੂੰ ਬਣਾਉਣ ਵਾਸਤੇ, ਸੜਕ ਨੂੰ ਬਣਾਉਣ ਵਾਸਤੇ ਸੰਘਰਸ਼ ਕੀਤੇ ਜਾਣ, ਲੇਕਿਨ ਅੱਜ ਜਿਹੜਾ ਪਹਿਲੇ ਦਿਨ ਹੀ ਜਿਹੜਾ ਪੱਚੀ ਦਸੰਬਰ ਤੱਕ ਕਹਿ ਸਕਦੇ ਕਰੀਬ ਵੀਹ ਦਿਨ ਜਿਹੜਾ ਬਾਈ ਦਿਨ ਲੈ ਲਏ ਗਏ, ਕੀ ਕਾਰਨ ਹੈ?
ਕਾਰਨ ਉਹਦੇ 'ਚ ਇਹ ਆਈ ਹੈ ਵੱਡੀ ਜੀ, ਇਹ ਇੱਕ ਤਾਂ ਇਹਨਾਂ ਕੋਲ ਨਾ ਮਸ਼ੀਨਰੀ ਹੈਗੀ ਸੀ ਘਾਟ।
ਠੀਕ ਹੈ ਜੀ,
ਪਹਿਲੀ ਗੱਲ ਤਾਂ ਮੈਂ ਇੱਕ ਗਡਕਰੀ ਸਾਹਿਬ ਜੀ ਨੂੰ ਬੇਨਤੀ ਕਰਦਾ, ਜਿਹੜਾ ਠੇਕੇਦਾਰ ਕੋਈ ਵੀ ਹੋਵੇ ਨਾ ਜੀ, ਉਹਦੀ ਪਹਿਲਾਂ ਜਾਂਚ ਕਰ ਲਓ, ਉਹਦੇ ਕੋਲ ਪੈਸਾ ਕਿੰਨਾ ਕੁ ਹੈ, ਉਹਦੇ ਕੋਲ ਮਸ਼ੀਨਾਂ ਕਿੰਨੀਆਂ ਕੁ ਨੇ।
ਹੂੰ, ਇੱਧਰ ਆਏ ਪਤਾ। ਹੂੰ, ਹਾਂਜੀ, ਹੂੰ,
ਐਡਾ ਲੰਮਾ ਹਾਈਵੇ ਹਰਪਿਕ ਤੋਂ ਲੈ ਕੇ ਮਲੋਟ ਵਾਲਿਆਂ ਨੂੰ ਦਿੱਤਾ ਤੇ ਮਸ਼ੀਨ ਇੱਕ ਏ, ਉਹ ਵੀ ਨਿਤਿਨ ਕਟਾਰੀਏ ਦੀ ਮਾਨ ਅਤੇ ਬਾਂਸਲ ਵਾਲਿਆਂ ਦਾ ਜਿਹੜਾ ਠੇਕੇਦਾਰ ਨੇ, ਜਿਹੜੀ ਕੰਪਨੀ ਉਹਨਾਂ ਲਿਆ ਏ।
ਠੀਕ ਹੈ, ਹੂੰ,
ਜਿਹੜੀ ਕੰਪਨੀ ਠੇਕਾ ਲੈਂਦੀ ਏ, ਪਹਿਲੀ ਗੱਲ ਤਾਂ ਉਹਨਾਂ ਨੂੰ ਹੀ ਆਪਦਾ ਕੰਮ ਕਰਨਾ ਚਾਹੀਦਾ, ਅਗਾਂਹ ਟੈਂਡਰ ਨਹੀਂ ਪਾਸ ਕਰਨਾ ਚਾਹੀਦਾ।
ਠੀਕ ਹੈ, ਬਿਲਕੁਲ,
ਕਾਰਨ ਕੀ, ਉਹਦੇ ਵਿੱਚ ਘਪਲਾ ਇਸ ਤਰ੍ਹਾਂ ਹੋ ਜਾਂਦਾ, ਉਹ ਉਹਨੂੰ ਘੱਟ ਰੇਟ ਤੇ ਦਿੰਦੇ ਨੇ, ਉਹ ਹੋਰ ਬਚਾਉਣ ਨੂੰ ਕਰਦਾ, ਨੁਕਸਾਨ ਜਨਤਾ ਦਾ, ਪੈਸੇ ਘੱਟ ਲੱਗਦੇ ਨੇ, ਘਟੀਆ ਮਟੀਰੀਅਲ ਲੱਗਦਾ।
ਹੂੰ, ਬਿਲਕੁਲ ਬਿਲਕੁਲ, ਹਾਂ,
ਇਸ ਕਰਕੇ ਇੱਕ ਕਾਨੂੰਨ ਬਣਾਇਆ ਜਾਵੇ ਸੈਂਟਰ ਸਰਕਾਰ ਵੱਲੋਂ ਵੀ ਜਿਹੜਾ ਇਹ ਆਪਣਾ ਟੈਂਡਰ ਦਿੱਤਾ ਗਿਆ ਹੈ ਕਿਸੇ ਵੀ ਸੜਕ ਦਾ ਭਾਜੀ, ਉਹ ਠੇਕੇਦਾਰੀ ਪੂਰਾ ਕਰੇਗਾ, ਥੱਲੇ ਕਿਸੇ ਗੋਲੇ ਬੋਲੇ ਨੂੰ ਨਹੀਂ ਰੱਖੇਗਾ ਅਤੇ ਨਾ ਹੀ ਉਹ ਜਿਹੜੀ ਵੀ ਉਹਦੇ ਪ੍ਰੋਜੈਕਟ ਹੈ।
ਟੈਂਡਰ ਜਿਹੜਾ, ਹੂੰ ਹੂੰ ਹੂੰ, ਠੀਕ ਹੈ ਜੀ, ਠੀਕ ਹੈ, ਹੂੰ ਹੂੰ
ਦੂਜੀ ਗੱਲ ਇਹ ਆ, ਜਿਵੇਂ ਆਪਣੇ ਇੱਥੇ ਕੋਈ ਵੀ ਸੜਕ ਬਣਦੀ ਟੋਲ ਟੈਕਸ ਵਾਲੀ, ਪਹਿਲਾਂ ਲਾ ਦਿੱਤੀ ਜਾਂਦੀ ਤਖਤੀ, ਗੱਡੀ ਦੇ ਪੰਜਾਹ ਰੁਪਈਏ, ਟਰੱਕ ਦਾ ਦੋ ਸੌ ਰੁਪਈਆ, ਜਾਂ ਛੋਟੀ ਬਿਜਲੀ ਜਿਹੜੀ ਗੱਡੀ ਆ ਜਾਂਦੀ ਛੇ ਟਾਇਰੀ ਉਹਦਾ ਤਿੰਨ ਸੌ ਰੁਪਈਆ।
ਹੂੰ, ਹਾਂਜੀ, ਹੂੰ ਹੂੰ,
ਤੇ ਅਸੀਂ ਇਹ ਚਾਹੁੰਦੇ ਆ ਵੀ ਜਦੋਂ ਕਿਸੇ ਦਾ ਟੈਂਡਰ ਪਾਸ ਹੁੰਦਾ, ਉਹ ਸਪੈਸ਼ਲ ਲਿਖਿਆ ਜਾਵੇ ਉਹਦਾ ਨੰਬਰ, ਕਿਹੜਾ ਅਧਿਕਾਰੀ ਹੈ, ਐਸਸੀ ਸਾਹਿਬ ਦਾ ਨੰਬਰ, ਐਸਡੀਓ ਦਾ, ਕਿਹੜਾ ਜਈ ਨਿਗਰਾਨੀ ਕਰ ਰਿਹਾ, ਹਾਂਜੀ, ਅਤੇ ਕਿਹੜਾ ਠੇਕੇਦਾਰ, ਕਿੰਨਾ ਟੈਂਡਰ ਹੈ ਤੇ ਕਿੰਨੀ ਤਰੀਕ 'ਚ ਕਰਨਾ, ਕਿੰਨੀ ਮਿਕਸ ਪੈਣੀ, ਕਿੰਨੀ ਬਜਰੀ ਪੈਣੀ ਹੈ।
ਹਾਂ, ਬਕਾਇਦਾ ਨੋਟਿਸ ਲੱਗਣਾ ਚਾਹੀਦਾ, ਇੱਕ ਪਰਫਾਰਮਾ ਲੱਗਣਾ ਚਾਹੀਦਾ, ਇੰਨੇ ਟਾਈਮ 'ਚ ਪੂਰਾ ਹੋਊਗਾ। ਹੂੰ, ਅਮਾਉਂਟ ਕਿੰਨੀ ਹੈ ਉਹ ਵੀ, ਇਹ ਵੀ ਲੱਗਣਾ ਚਾਹੀਦਾ।
ਹਾਂਜੀ, ਇਹ ਸਾਰਾ ਕੁਝ, ਕਿਉਂਕਿ ਇਹ ਚੀਜ਼ਾਂ ਨਹੀਂ ਲਾਉਂਦੇ, ਜਿੱਥੋਂ ਪੈਸਾ ਲੈਣਾ ਹੈ ਉੱਥੇ ਤੇ ਲਾ ਦਿੰਦੇ ਨੇ, ਜਿੱਥੇ ਇਹਨਾਂ ਨੂੰ ਵਿਖਾਉਣਾ ਪਵੇ ਨਾ ਉੱਥੇ ਨਹੀਂ ਵਿਖਾਉਂਦੇ।
ਨਹੀਂ ਲਾਉਂਦੇ, ਹਾਂ, ਹੂੰ, ਮੌਤ ਪੈ ਜਾਂਦੀ ਇਹਨਾਂ ਨੂੰ।
ਤੇ ਪਰ ਇਹ ਜਿਹੜੀ ਚੀਜ਼ ਤੁਸੀਂ ਪੁੱਛੀ ਵੀ ਇਹ ਟਾਈਮ ਕਿਉਂ ਲਿਆ, ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਆਪਣੇ ਮੜ ਵਾਲੇ ਪਾਸੇ ਕੰਮ ਚੱਲ ਰਿਹਾ, ਉਧਰ ਸਾਡੀ ਕਿਸੇ ਇੱਕ ਦੋ ਬੰਦੇ ਉਹਨੇ ਪਾਈ ਜੀ ਸਾਡਾ ਇੱਧਰ ਕੰਮ ਹੋ ਜਾਵੇ।
ਠੀਕ, ਹੂੰ
ਕਾਰਨ ਇਹ ਆ ਵੀ ਸਾਡਾ ਪਿੰਡ ਦਾ ਮਸਲਾ ਵੀ ਪਿੰਡ ਦੇ ਵਿੱਚ ਗੰਦ ਬਹੁਤ ਹੈ।
ਹੂੰ
ਉਹਨਾਂ ਵੀ ਧਰਨਾ ਲਾਇਆ ਸੀ, ਉਦੋਂ ਬਾਅਦ ਝੋਕ ਵਾਲਿਆਂ ਲਾਇਆ ਜੀ, ਝੋਕ ਵਾਲੇ ਵੀ ਜਾਣਦੇ ਆ, ਉਹਨਾਂ ਕਰਕੇ ਇਹਨਾਂ ਨੂੰ ਸਿਰਫ ਉਹ ਟਾਈਮ ਵਿੱਚ ਦਿੱਤਾ ਹੈ, ਨਹੀਂ ਤਾਂ ਅਸੀਂ ਇਹ ਕੰਮ ਸ਼ੁਰੂ ਕਰਾ ਕੇ ਹਟਣਾ ਸੀ।
ਹੂੰ ਹੂੰ, ਠੀਕ ਹੈ, ਹੂੰ, ਨਹੀਂ ਉਧਰ ਮਸ਼ੀਨਰੀ ਕਿ ਠੇਕੇਦਾਰ ਹੋਏ?
ਉਹ ਸਿਰਫ ਆਪਦੇ ਭਰਾਵਾਂ ਕਰਕੇ। ਠੇਕੇਦਾਰੀ ਇਹ ਆ ਜੀ, ਮਸ਼ੀਨਰੀ ਵੀ ਇਹ ਆ, ਇੱਕ ਇੱਕ ਹੀ ਮਸ਼ੀਨ ਆ ਜੀ ਇਹਨਾਂ ਕੋਲ।
ਅੱਛਾ ਅੱਛਾ, ਓਕੇ ਓਕੇ, ਠੀਕ ਹੈ ਜੀ,
ਸਿਰਫ ਹੁਣ ਪੱਚੀ ਤਰੀਕ ਤੱਕ ਇਹਨਾਂ ਦਾ ਕੰਮ ਕੰਪਲੀਟ ਕਰ ਦਿੱਤਾ ਜਾਵੇਗਾ।
ਹੂੰ, ਠੀਕ ਹੈ।
ਅਸੀਂ ਇੱਕ ਬੇਨਤੀ ਕਰਨਾ ਚਾਹੁੰਦੇ ਆ ਮਹਿਕਮੇ ਵਾਲਿਆਂ ਨੂੰ ਵੀ ਜਿਹੜਾ ਪੁਲ ਬਣਾ ਬਣਾਇਆ ਹੈ ਆ ਮੌਤ ਦਾ ਘਰ, ਇੱਥੇ ਵੀ ਕੋਈ ਠੇਕੇਦਾਰ ਨੇ ਨਹੀਂ ਆਪਣਾ ਹੋਲਡਿੰਗ ਬੋਰਡ ਨਹੀਂ ਲਾਇਆ ਵੀ ਅੱਗੇ ਖਤਰਾ ਜਾਂ ਕੰਮ ਚੱਲ ਰਿਹਾ, ਇਹਦੇ ਤੇ ਕੋਈ ਕੁਛ ਨਹੀਂ ਕੀਤਾ।
ਆ ਵਿਖਾਇਓ ਮਾੜਾ ਜਿਹਾ ਪਿੱਛੇ, ਵਿਖਾ ਦਿਓ, ਵਿਖਾ ਦਿਓ। ਹੂੰ, ਉਹ ਪਿੱਛੇ ਟ੍ਰੈਫਿਕ ਬਾਤ। ਹਾਂ, ਬਿਲਕੁਲ ਜੀ, ਹਾਂ,
ਇਹ ਮਿੱਟੀ ਪਵਾਈ ਜਾਵੇ ਤੇ ਇਹਦੀਆਂ ਬਰਮਾਂ ਕੰਧਾਂ ਕਰਕੇ ਮੋਟੀਆਂ ਬਰਮਾਂ ਬਣਾਈਆਂ ਜਾਣ, ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਘਰ ਦਾ ਚਿਰਾਗ ਨਾ ਬੁਝ ਸਕੇ, ਕਿਉਂਕਿ ਕਈਆਂ ਨੂੰ ਨਹੀਂ ਪਤਾ ਲੱਗਦਾ ਪੁਲ ਵਿੰਗਾ ਹੈ, ਪੁਲ ਵਿੰਗਾ ਬਣਿਆ ਹੋਇਆ।
ਹੂੰ, ਠੀਕ ਹੈ, ਹੂੰ, ਠੀਕ,
ਤੇ ਇਸ ਕਰਕੇ ਬੇਨਤੀ ਆ ਵੀ ਇਸ ਪੁਲ ਤੋਂ ਜਿੰਨੇ ਵੀ ਲੰਘਦੇ ਆ, ਇਹ ਟੁੱਟੇ ਪੁਲ ਨਾਲ ਮਸ਼ਹੂਰ ਆ ਜੀ, ਤੇ ਇਸ ਪੁਲ ਤੋਂ ਜਿੰਨੇ ਲੰਘਣਾ ਆਪਦੀ ਜ਼ਿੰਦਗੀ ਨੂੰ ਹਿਫਾਜ਼ਤ ਨਾਲ ਲੰਘੇ ਜਦੋਂ ਵੀ ਲੰਘੇ ਜੀ।
ਹੂੰ ਹੂੰ।
ਸਾਰਾ ਉਵੇਂ ਪੱਥਰ ਪਾਇਆ ਪਿਆ, ਕੋਈ ਬੇਕਾਰ ਕੀਤੀ ਪਈ ਨਹੀਂ। ਮੇਰੀ ਮੇਰੀ ਫਸਲ ਦਾ ਇਹਨਾਂ ਨਾਲ ਨੁਕਸਾਨ ਹੋਇਆ। ਸਾਡੇ ਪੱਠੇ ਵੇਖੋ ਜਾ ਕੇ, ਡੰਗਰ ਨਹੀਂ ਖਾਂਦੇ ਪਏ।
ਹੂੰ
ਜਿਹੜੇ ਪੱਠੇ ਆ ਜੀ, ਜਿਹੜੇ ਉਹ ਪਸ਼ੂ ਉਹਨਾਂ ਬੇਜ਼ਬਾਨੇ ਨੇ, ਇਹ ਬੇਜ਼ਬਾਨੇ ਡੰਗਰ ਨੇ, ਉਹਨਾਂ ਦਾ ਕੀ ਗੁਨਾਹ?
ਪਾਣੀ ਇਹਨਾਂ ਇੱਕ ਦਿਨ ਵੀ ਨਹੀਂ ਪਾਇਆ।
ਉਹ ਮਾਰੇ ਮਿੱਟੀ ਦੇ ਵਿਚਾਰੇ ਪੱਠੇ।
ਉਦੋਂ ਬਾਅਦ ਮੰਨ ਚਲੋ।
ਇੱਕ ਮਿੰਟ, ਡੰਗਰਾਂ ਨੂੰ ਉਹ ਪੱਠੇ ਪਾਉਣਗੇ ਕਿ ਪੱਠੇ ਧੋਣਗੇ?
ਹੂੰ
ਜੇ ਦਿਹਾੜੀਆਂ ਲਾਉਣਗੇ, ਦਿਹਾੜੀਆਂ ਚਾਰ ਸੌ ਰੁਪਇਆ ਪੰਜ ਸੌ ਮੰਗ ਕੇ ਫਿਰ ਪੱਠੇ ਧੋਣਗੇ ਤੇ ਫਿਰ ਪੱਠੇ ਪਾਉਣਗੇ।
ਬਹੁਤ ਮੰਦਾ ਹਾਲ ਜੀ ਇਹ ਤਾਂ ਤੁਹਾਨੂੰ।
ਇਹਨਾਂ ਮੰਦਾ ਹਾਲ ਆ ਜੀ ਡੰਗਰਾਂ ਦਾ, ਸਾਡੇ ਡੰਗਰ ਜਾ ਕੇ ਵੇਖੋ।
ਸੋ ਸੋ।
ਤੋ ਇੱਥੇ ਤਸਵੀਰਾਂ ਤੁਹਾਡੇ ਨਾਲ ਹੋਰ ਵੀ ਵਿਖਾ ਦਨੇ। ਦੇਖ ਸਕਦੇ ਤੁਸੀਂ ਟ੍ਰੈਫਿਕ ਫਿਲਹਾਲ ਜਿਹੜੀ ਚਲਾ ਦਿੱਤੀ ਗਈ ਹੈ। ਤੁਸੀਂ ਵੇਖ ਸਕਦੇ ਹੋ ਪਿੱਛੇ ਜਿਹੜੀਆਂ ਲੰਮੀਆਂ ਲਾਈਨਾਂ ਜਿਹੜਾ ਅਟਾਰੀ ਤੋਂ ਜਿਹੜੀਆਂ ਫਿਰੋਜ਼ਪੁਰ ਨੂੰ ਜਾ ਰਹੇ ਹੈਗੀਆਂ, ਜਿਹੜਾ ਦੋ ਤਿੰਨ ਕਿਲੋਮੀਟਰ ਦਾ ਜਿਹੜਾ ਏਰੀਆ ਹੈਗਾ। ਔਰ ਇਸ ਚੀਜ਼ ਨੂੰ ਲੈ ਕੇ ਅੱਜ ਜਿਹੜਾ ਮੋਰਚਾ ਲੱਗਾ ਸੀ, ਸੰਘਰਸ਼ ਵੱਢਿਆ ਗਿਆ ਸੀ, ਧਰਨਾ ਲਗਾਇਆ ਗਿਆ ਸੀ, ਜਿਹੜਾ ਰੋਡ ਬਲੌਕ ਵੀ ਕੀਤਾ ਗਿਆ ਸੀ ਥੋੜੇ ਸਮੇਂ ਵਾਸਤੇ। ਲੇਕਿਨ ਜੇਕਰ ਗੱਲ ਕਰਦੇ ਹਾਂ ਤਾਂ ਹੁਣ ਆਪਾਂ ਸਮੇਂ ਦੀ ਗੱਲ ਕਰਦੇ, ਤਕਰੀਬਨ ਤਿੰਨ ਵੱਜ ਕੇ ਪੰਦਰਾਂ ਮਿੰਟ ਹੋ ਗਿਆ ਤਿੰਨ ਦਸੰਬਰ ਦੇ, ਤਾਂ ਜਿਹੜਾ ਇਹ ਸੜਕ ਨੂੰ ਜਿਹੜਾ ਜਾਂ ਕਹਿ ਸਕਦੇ ਹਾਂ ਰੋਡ ਜਿਹੜਾ ਉਹਨੂੰ ਖੋਲ ਦਿੱਤਾ ਗਿਆ, ਸੜਕ ਖੋਲ ਦਿੱਤੀ ਗਈ। ਸੋ ਚੱਲਦੀ ਹੋਈ ਤਸਵੀਰ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਸਾਡਾ ਚੈਨਲ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।